ਮੌਜੂਦਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਰਪੰਚ ਦੀ ਚੋਣ ਕਿਉਂ ਲੜ ਰਹੇ ਹੋ?
ਸਮਾਜ ਚੋਂ ਮੈਂ ਕਹਿਣਾ ਇਹ ਚੀਜ਼ ਖਤਮ ਹੋਣੀ ਚਾਹੀਦੀ।
ਤੁਸੀਂ ਪਿੰਡ ਚੋਂ ਖਤਮ ਕਰ ਸਕਦੇ ਹੋ?
ਦੇਖੋ, 100% ਕਰਨ ਦੀ ਉਮੀਦ ਰੱਖਦੇ ਹਾਂ, ਕਰਾਂਗੇ। ਗਰੀਬ ਦਬਕਾ 125 ਘਰ ਨੇ ਜਿਨ੍ਹਾਂ ਵਾਸਤੇ ਕੱਖ ਕੰਡਾ ਅਸੀਂ ਬੀਜ ਕੇ ਦਿੰਦੇ ਹਾਂ ਕੋਈ ਉਹਨਾਂ ਨੇ। ਤੀਜਾ ਕੰਮ ਸੀਗਾ ਪਾਰਕ ਵਾਲਾ ਜੀ।
ਉਹ ਤਾਂ ਵਿਚਾਲੇ ਰਹਿ ਗਿਆ, ਉਹ ਤਾਂ ਹੋਇਆ ਹੀ ਨਹੀਂ।
ਪਾਰਕ ਵਾਲਾ ਬਣੂਗਾ ਜੀ। ਇਹ 'ਚ ਦੇਖੋ, ਮੇਨ ਸਮੱਸਿਆ ਵਾਟਰ ਵਰਕਸ ਦੀ ਸਮੱਸਿਆ।
ਜੇ ਸਰਪੰਚ ਬਣਨ ਤੋਂ ਬਾਅਦ ਕੋਈ ਬੱਚਾ ਬਾਰ ਦੇ ਵਿੱਚ ਆਇਆ ਵੀ ਡਾਕਟਰ ਸਾਹਿਬ ਮੇਰੀ ਹੈਲਪ ਕਰ ਦਿਓ, ਉਹਦੇ ਨਾਲ ਕਿਤੇ ਐਂ ਤਾਂ ਨਹੀਂ ਹੋਊਗਾ ਵੀ ਅਸੀਂ ਜਿੱਤ ਗਏ, ਵੀ ਹੁਣ ਜਿੱਤ ਗਏ ਹੁਣ।
ਨਾ ਨਾ, ਕੋਈ ਬਿਰਕਤਾ ਨਹੀਂ ਰੱਖਿਆ ਜਾਊ, ਕਿਸੇ ਵੀ ਜਾਤ ਪਾਈ ਦਾ ਹੋਵੇ।
ਵੀ ਜੇ ਤੁਸੀਂ ਹਸਪੀਟਲ ਵਧੀਆ ਬਣਾਤਾ ਫਿਰ ਉਰੇ ਕੌਣ ਆਊਗਾ? ਸਤਿ ਸ਼੍ਰੀ ਅਕਾਲ ਜੀ। ਬੜਾ ਲੰਮਾ ਸਮਾਂ ਹੋ ਗਿਆ ਆਪਾਂ ਨੇ ਚੈਨਲ ਤੇ ਕੋਈ ਵੀਡੀਓ ਨਹੀਂ ਪਾਈ, ਉਹਦੇ ਕਈ ਕਾਰਨ ਨੇ, ਕਦੇ ਫੇਰ ਗੱਲ ਕਰਾਂਗੇ। ਅੱਜ ਵੀਡੀਓ ਬਣਾਉਣ ਦਾ ਮੁੱਖ ਕਾਰਨ ਆ ਜਿਹੜਾ ਪਿੰਡਾਂ ਦੇ ਵਿੱਚ ਚੱਲ ਰਹੀ ਆ ਸਰਪੰਚੀ ਵਾਲੀ ਲਹਿਰ। ਸਰਪੰਚ ਦੇ ਕੈਂਡੀਡੇਟ ਬਾਈ ਸਤਿਗੁਰ ਸਿੰਘ ਜੀ ਛਾਜਲੀ ਤੋਂ ਆਪਣੇ ਨਾਲ। ਬਾਈ ਜੀ, ਬਹੁਤ ਬਹੁਤ ਸਵਾਗਤ ਆ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਮੌਜੂਦਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਰਪੰਚ ਦੀ ਚੋਣ ਕਿਉਂ ਲੜ ਰਹੇ ਹੋ?
ਦੇਖੋ, ਸਰਪੰਚ ਦੀ ਚੋਣ ਇਸ ਕਰਕੇ ਲੜ ਰਹੇ ਹਾਂ, ਜੋ ਪਿੰਡ ਦੇ ਕੰਮ ਕਾਫੀ ਕੰਮ ਅਧੂਰੇ ਪਏ ਨੇ, ਉਹ ਆਪਾਂ ਪਹਿਲ ਦੇ ਆਧਾਰ ਤੇ ਕੰਮ ਕਰਵਾਵਾਂਗੇ। ਲੜਨ ਦਾ ਮੇਰਾ ਕਾਰਨ ਇਹ ਨਹੀਂ ਹੈਗਾ ਵੀ ਆਪਾਂ ਇਕੱਲਾ ਸਰਪੰਚ ਹੀ ਲੜਨੇ, ਜ਼ਿਲ੍ਹਾ ਪ੍ਰੀਸ਼ਦ ਵੀ ਅਸੀਂ ਲੜੀ ਹੈਗੀ ਜੀ। ਅਸੀਂ ਇਤਿਹਾਸ ਰਚਿਆ ਹੈਗਾ 1963 ਤੋਂ ਲੈ ਕੇ ਅੱਜ ਤੱਕ ਜਿੱਦਾਂ ਦੀ ਇਲੈਕਸ਼ਨ ਹੋਣ ਲੱਗੀ ਹੈ, ਜ਼ਿਲ੍ਹਾ ਪ੍ਰੀਸ਼ਦ ਦਾ ਨਾ ਤਾਂ ਵਾਈਸ ਚੇਅਰਮੈਨ ਲੱਗਿਆ ਸੀਗਾ, ਨਾ ਚੇਅਰਮੈਨ ਲੱਗਿਆ ਸੀ। ਇਹ ਅਸੀਂ ਪਹਿਲੀ ਇਲੈਕਸ਼ਨ ਲੜੀ ਹੈ ਜਿਹੜਾ ਅਸੀਂ ਜਨਰਲ ਦੇ ਵਿੱਚ ਐਸਸੀ ਦਾ ਚੇਅਰਮੈਨ ਲਾਇਆ ਜੀ।
ਅੱਛਾ, ਮਤਲਬ ਉਸ ਤੋਂ ਪਹਿਲਾਂ ਕਦੇ ਐਸਸੀ ਚੇਅਰਮੈਨ ਲੱਗਿਆ ਨਹੀਂ?
ਲੱਗਿਆ ਨਹੀਂ ਸੀ, ਨਾ ਵਾਈਸ ਚੇਅਰਮੈਨ ਲੱਗਿਆ ਸੀ ਨਾ।
ਨਹੀਂ, ਇਹਦਾ ਕਾਰਨ ਕੀ ਸੀਗਾ?
ਕਾਰਨ ਦੇਖੋ ਪੋਲੀਟੀਕਲ ਪਹਿਲਾਂ ਪ੍ਰੈਸ਼ਰ ਕਿਸੇ ਦਾ ਕਿਵੇਂ ਵੀ ਲਾ ਲਓ, ਜਨਰਲ ਦੇ ਵਿੱਚ ਲੱਗਿਆ ਜੀ ਐਸਸੀ
ਨਹੀਂ ਮਤਲਬ ਅੱਛਾ, ਜਨਰਲ ਦੇ ਵਿੱਚ ਐਸਸੀ ਨਹੀਂ।
ਸਰਪੰਚ, ਜ਼ਿਲ੍ਹਾ ਪ੍ਰੀਸ਼ਦ ਮੈਂਬਰ
ਹਾਂ ਡਾਕਟਰ ਸਾਹਿਬ, ਇੱਕ ਚੀਜ਼ ਇਹ ਆ ਵੀ ਆਪਾਂ ਲੋਕਾਂ ਨੂੰ ਇਹ ਕੈਟਾਗਰੀਆਂ 'ਚ ਵੰਡ ਕਿਉਂ ਦਿੰਦੇ ਆ ਕਿ ਐਸਸੀ ਆ, ਇਹ ਜਨਰਲ ਆ, ਇਹ ਸਿੱਖ ਆ, ਹਿੰਦੂ ਆ, ਮੁਸਲਮਾਨ ਆ, ਇਹ ਤੋਂ ਬਾਹਰ ਕਿਉਂ ਨਹੀਂ ਨਿਕਲ ਸਕਦੇ?
ਇਹ ਪਿੱਛੋਂ ਰੀਤ ਚਲਾਈ ਹੋਈ ਹੈ ਜੀ। ਆਪਾਂ ਤਾਂ ਕਹਿੰਦੇ ਵੀ ਇਕਜੁੱਟ ਹੋਣ, ਜੋ ਕਿਸੇ ਦੇ ਜਨਰਲ ਦਾ ਸਰਟੀਫਿਕੇਟ ਮਿਲਿਆ ਉਹਨੂੰ ਜਨਰਲ ਕੱਟ ਕੇ ਬਰਾਬਰ ਦਾ ਅਧਿਕਾਰ ਹੋਣਾ ਚਾਹੀਦਾ। ਐਸਸੀ ਨੂੰ ਵੀ ਕਹਿੰਦੇ ਟੈਗ ਜਿਹੜਾ ਲੱਗਿਆ ਹੋਇਆ, ਐਸਸੀ ਦਾ ਕਿਉਂ ਟੈਗ ਲੱਗਿਆ ਹੋਇਆ? ਸਾਰਿਆਂ ਨੂੰ ਬਰਾਬਰ ਦਾ ਅਧਿਕਾਰ ਚਾਹੀਦਾ।
ਨਹੀਂ।
ਕਿਉਂ ਜਾਤਾਂ ਪਾਤਾਂ 'ਚ ਵੰਡਿਆ, ਇੱਕੋ ਹੋ ਜਾਓ। ਇਹ ਸਮਾਜ ਚੋਂ ਮੈਂ ਕਹਿਣਾ ਇਹ ਚੀਜ਼ ਖਤਮ ਹੋਣੀ ਚਾਹੀਦੀ ਹੈ।
ਤੇ ਤੁਸੀਂ ਪਿੰਡ ਚੋਂ ਖਤਮ ਕਰ ਸਕਦੇ ਹੋ?
ਦੇਖੋ, 100% ਕਰਨ ਦੀ ਉਮੀਦ ਰੱਖਦੇ ਹਾਂ, ਕਰਾਂਗੇ ਜੀ।
ਹਾਂਜੀ।
ਲੋਕਾਂ 'ਚ ਵਿਚਰਾਂਗੇ, ਸਮਝਾਵਾਂਗੇ, ਬਾਕੀ ਲੋਕ ਨੇ ਭਾਈ ਜਿਵੇਂ ਵੀ ਚੱਲਣਗੇ ਉਸ ਹਿਸਾਬ ਨਾਲ।
ਨਹੀਂ, ਇਹਦਾ ਫਿਰ ਵੀ ਇਹ ਚੀਜ਼ ਚੱਲਦੀ ਹੈ ਕਿ ਵੀ ਸਤਿਗੁਰ ਡਾਕਟਰ ਇਹ ਵੀ ਕਹਿੰਦਾ, ਕਈ ਥਾਵਾਂ ਤੇ ਸੁਣਿਆ ਵੀ 70% ਐਸਸੀ ਵੋਟ ਆ, ਮੈਨੂੰ ਐਸਸੀ ਵੋਟ ਪੈ ਜੂਗੀ, ਮੈਂ ਸਰਪੰਚ।
ਨਹੀਂ, ਮੈਂ ਇਹ ਨਹੀਂ ਕਿਹਾ ਵੀ 70% ਐਸਸੀ ਵੋਟ ਵੀ ਮੈਨੂੰ ਪੈ ਜੂਗੀ, ਨਾ, ਇਹ ਨਹੀਂ ਕਿਹਾ ਵੀ ਸਾਡੇ ਲੋਕ 75% ਇੱਥੇ ਆਬਾਦੀ ਹੈ, ਸਾਡੇ ਲੋਕ ਨੇ ਜਿਹੜੇ ਉਹ ਦਬੇ ਕੁਚਲੇ ਪਏ ਨੇ। ਸਾਡੇ ਸਮਾਜ ਨੂੰ ਆਪਾਂ ਥੋੜਾ ਅੱਗੇ ਲੈ ਕੇ, ਜਿੱਦੇ ਦੀ ਇਲੈਕਸ਼ਨ ਹੋਣ ਲੱਗੇ ਮੈਨੂੰ ਇਹ ਦੱਸੋ ਵੀ ਲੇਡੀ ਯਾਰ ਅੱਜ ਤੱਕ ਕਦੇ ਆਈ ਹੈ? ਐਤਕੀ ਬਣਦਾ ਸੀ ਉਹ,
ਮਤਲਬ ਕਿ ਲੇਡੀਜ਼ ਵਾਸਤੇ ਰਿਜ਼ਰਵ।
ਐਤਕੀ ਬਣਦਾ ਸੀ ਜੀ, ਪਹਿਲਾਂ ਲੇਡੀ ਜਰਨਲ ਸੀ, ਐਤਕੀ ਲੇਡੀ ਰਿਜ਼ਰਵ ਬਣਦੀ ਸੀ। ਕਿਉਂ ਫਰਕ ਤਾਂ ਰੱਖੇ ਰਹੇ ਨੇ ਨਾ, ਅੱਗੇ ਲੈ ਕੇ ਆਉਣਗੇ।
ਫਿਰ ਜੇ ਲੇਡੀਜ਼ ਦੀ ਆਉਂਦੀ ਵੀ ਆ, ਕੋਈ ਵਾਰਡ ਤੇ ਰਿਜ਼ਰਵ ਹੋ ਗਿਆ, ਲੜੀ ਤਾਂ ਬੰਦੇ ਦੇ ਉੱਤੇ ਜਾਂਦੀ ਹੈਗੀ ਬਿਹਾਫ ਤੇ।
ਹਾਂਜੀ। ਨਹੀਂ ਲੜੀ ਦੇਖੋ ਜਦੋਂ
ਨਹੀਂ, ਇਹ ਮਾੜੀ ਗੱਲ ਨਹੀਂ ਕਿ ਲੇਡੀਜ਼ ਰਿਜ਼ਰਵ ਆਉਂਦਾ ਤੇ ਪੋਸਟਰ ਦੇ ਉੱਪਰ ਬੰਦੇ ਦੀ ਫੋਟੋ ਹੁੰਦੀ ਹੈ, ਲੇਡੀਜ਼ ਨੂੰ ਬੈਕ ਫੁੱਟ ਤੇ ਰੱਖਿਆ ਜਾਂਦਾ ਤੇ ਸਰਪੰਚੀ ਮੈਂਬਰੀ ਵੀ ਬੰਦਾ ਉਹ ਕਰਦਾ, ਚਾਹੇ ਕਾਗਜ਼ ਉਹਦੇ ਜਨਾਨੀ ਦੇ ਭਰੇ ਹੋਣ।
ਨਹੀਂ ਕਾਨੂੰਨ ਤਾਂ ਨਹੀਂ ਕਹਿੰਦਾ ਜੀ,
ਫਿਰ ਕਰਿਆ ਕਿਉਂ, ਇੱਕ ਹੋ ਕਿਵੇਂ ਜਾਂਦਾ ਇਹ?
ਇਹ ਤਾਂ ਲੋਕ ਹੀ ਕਰ ਰਹੇ ਨੇ, ਕਾਨੂੰਨ ਥੋੜਾ ਕਹਿ ਰਿਹਾ। ਕਾਨੂੰਨ ਤਾਂ ਕਹਿ ਰਿਹਾ ਵੀ ਜੇ ਲੇਡੀ ਨੂੰ ਦਿੱਤੀ ਹੈ ਤਾਂ ਲੇਡੀ ਹੀ ਸਰਪੰਚੀ ਕਰੇ।
ਫਿਰ ਉਹ ਹੁੰਦੀ ਨਹੀਂ ਨਾ, ਉਹੀ ਚੀਜ਼ ਆ ਵੀ ਜਦੋਂ ਜਦੋਂ ਉਹਦੇ ਲੀਡਰਸ਼ਿਪ ਦਾ ਗੁਣ ਨਹੀਂ, ਫਿਰ ਉਹ ਪਿੱਛੇ ਖੜੀ ਆ।
ਉਹਦੇ ਵਿੱਚ ਦੇਖੋ ਕਾਰਨ ਕਈ ਹੋ ਜਾਂਦੇ ਨੇ। ਕਈ ਵਾਰ ਲੇਡੀਜ਼ ਘੱਟ ਪੜ੍ਹੀ ਲਿਖੀ ਹੁੰਦੀ ਹੈ, ਉਹਦੇ ਘਰ ਵਾਲਾ ਪੜ੍ਹਿਆ ਵਧੀਆ ਲਿਖਿਆ ਹੁੰਦਾ, ਉਹਨੂੰ ਇੰਨੀ ਨੌਲੇਜ ਹੁੰਦੀ, ਉਹ ਇੰਨਾ ਕੁ ਵੀ ਉਹਦੇ ਘਰ ਵਾਲਾ ਹੈਂਡਲ ਕਰ ਲੈਂਦਾ।
ਉਹ ਹੈਂਡਲ ਤਾਂ ਕਰਦਾ, ਪਰ ਉਹ 'ਚ ਲੀਡਰਸ਼ਿਪ ਦਾ ਗੁਣ ਨਹੀਂ ਹੈਗਾ।
ਹਾਂਜੀ।
ਇੱਕ ਲੀਡਰਸ਼ਿਪ ਦੇ ਗੁਣ ਦੀ ਗੱਲ ਕਰਦੇ ਆ, ਉਹ ਡਿਵੈਲਪ ਹੋਊਗਾ ਬੰਦੇ ਦੀ ਜਿਹੜੀ ਪਰਵਰਿਸ਼ ਆ, ਉਹਦਾ ਰਹਿਣ ਸਹਿਣ ਆ, ਉਹ ਵੱਡਾ ਕਿਹੜੇ ਹਾਲਾਤਾਂ 'ਚ ਹੋਇਆ, ਉਹਦੇ 'ਚ ਕਿਹੜੇ ਕਿਹੜੇ ਗੁਣ ਨੇ।
ਹੂੰ ਹੂੰ ਹੂੰ
ਜੇ ਹੁਣ ਇੱਕ ਲੇਡੀਜ਼ ਨੂੰ ਚੁਣਿਆ ਤਾਂ ਜਾ ਰਿਹਾ ਕਿ ਇਹਦਾ ਬੰਦਾ ਮਸ਼ਹੂਰ ਆ, ਇਹਦਾ ਬੰਦਾ ਜ਼ਿਆਦੇ ਪਪੂਲਰ ਆ, ਚੁਣੀ ਤਾਂ ਉਹ ਤਾਂ ਗਈ।
ਹੂੰ
ਫਿਰ ਇਹ ਜਿਹੜੀ ਰਿਜ਼ਰਵੇਸ਼ਨ ਹੁੰਦੀ ਹੈ ਇਸ ਤਰੀਕੇ ਨਾਲ, ਕਿਉਂਕਿ ਪਹਿਲਾਂ ਚੱਲਦਾ ਰਿਹਾ ਕਿ ਦੋ ਧੜੇ ਹੁੰਦੇ ਸੀਗੇ ਪਿੰਡਾਂ ਦੇ ਵਿੱਚ, ਤੇ ਜੇ ਰਿਜ਼ਰਵ ਵੀ ਆ ਜਾਂਦੀ ਸੀ, ਮਤਲਬ ਕਿ ਐਸਸੀ ਬੰਦਾ ਲੜਾਉਣਾ, ਜਿਹੜਾ ਸਾਡਾ ਸੀਰੀ ਆ ਉਹਨੂੰ ਆਪਾਂ ਖੜਾ ਕਰਦੇ ਆ, ਇਹ ਸਾਡੇ ਤਰੀਕੇ ਨਾਲ
ਹੂੰ ਵੀਰੇ ਇਹੀ ਤਾਂ ਮੈਂ ਤੁਹਾਨੂੰ ਕਹਿ ਰਿਹਾ ਵੀ ਸਾਨੂੰ ਜਾਤਾਂ ਪਾਤਾਂ 'ਚ ਵੰਡਿਆ ਹੋਇਆ ਹੈ।
ਨਹੀਂ ਜਿਹੜੇ ਚ ਲੀਡਰਸ਼ਿਪ ਦਾ ਗੁਣ ਨਹੀਂ।
ਹੂੰ ਹੂੰ
ਹੁਣ ਮੇਰੇ ਚ ਲੀਡਰਸ਼ਿਪ ਦਾ ਗੁਣ ਨਹੀਂ, ਮੈਂ ਤੁਹਾਡੀ ਛਤਰਛਾਇਆ ਹੇਠ ਚੁਣਿਆ ਜਾਂਦਾ ਤੇ ਤੁਸੀਂ ਮੈਨੂੰ ਹੈਂਡਲ ਕਰ ਰਹੇ ਹੋ, ਇਹ ਤੋਂ ਬੈਟਰ ਹੈ ਤੁਸੀਂ ਆਪੇ ਕਰ ਲਓ ਜੋ ਵੀ ਕਰ ਰਹੇ ਹੋ।
ਹੂੰ ਇਹ ਤਾਂ ਮੈਂ ਤਾਂ ਆਪ ਕਹਿੰਦਾ ਉਹਦੇ ਮੋਢੇ ਤੇ ਕਿਉਂ ਧਰ ਕੇ ਚਲਾਉਂਦੇ ਨੇ ਵਿਚਾਰੇ ਦੇ?
ਫਿਰ ਉਹ ਚਲਾਉਣ ਦਾ ਕਾਰਨ ਹੀ ਹੋਇਆ ਨਾ ਰਿਜ਼ਰਵੇਸ਼ਨ ਕੋਟਾ ਜਿਹੜਾ,
ਫਿਰ ਉਹਨੂੰ ਕਿਉਂ ਦੇ ਰਹੇ ਨੇ ਜਦੋਂ ਬੰਦਾ ਉਹ ਕੋਈ ਸਰਪੰਚ ਦੇ ਲਾਇਕ ਹੀ ਨਹੀਂ ਹੈਗਾ, ਨਹੀਂ ਕਰ ਸਕਦਾ, ਫਿਰ ਉਹਨੂੰ ਕਿਉਂ ਲੋਕ, ਉਹ ਤਾਂ ਲੋਕਾਂ ਨੇ ਡਿਸਾਈਡ ਕਰਨਾ ਵੀ ਜੇ ਇੱਕ ਧਨਾਢ ਨੇ ਉਹਦਾ ਸੀਰੀ ਖੜਾ ਕਰਤਾ, ਉਹ ਲੋਕਾਂ ਦੇ ਵੀ ਜਿਹੜਾ ਸੀਰੀ ਦਾ ਖੜਾ ਕਰਨ ਵਾਲਾ ਕਰਤਾ ਵੀ ਆਪਣੇ ਲੋਕਾਂ ਦੇ ਸਮਾਜ ਦੀ ਗੱਲ ਕਰ ਸਕਦਾ, ਲੋਕਾਂ 'ਚ ਵਿਚਰ ਸਕਦਾ, ਕੰਮ ਕਰਵਾ ਸਕਦਾ, ਫਿਰ ਲੋਕਾਂ ਨੇ ਡਿਸਾਈਡ ਕਰਨਾ, ਨਾ ਕਿ ਉਹ ਧਨਾਢ ਨੇ ਡਿਸਾਈਡ ਕਰਨਾ।
ਫਿਰ ਉਹੀ ਤੇ ਇੱਕ ਇਹ ਵੀ ਹੁੰਦਾ, ਉਹ ਤਾਂ ਫਿਰ ਉਹੀ ਹੁੰਦਾ ਨਾ। ਹੁਣ ਇੱਕ ਵੋਟਾਂ ਹੁੰਦੀਆਂ ਨੇ ਕਿ ਮੇਰੀਆਂ 10 ਵੋਟਾਂ ਮੇਰੀਆਂ, ਇਹ ਜੋੜ ਤੋੜ ਦੀ ਰਾਜਨੀਤੀ ਵੀ ਹੁੰਦੀ ਆ ਅੱਜ ਕੱਲ੍ਹ।
ਨਹੀਂ, ਉਹ ਪਬਲਿਕ ਨੇ ਦੇਖਣਾ ਨਾ ਜੀ, ਪਬਲਿਕ ਨੇ ਵੀ ਦੇਖਣਾ ਨਾ।
ਆ ਤੁਸੀਂ ਹੁਣ ਲੜ ਰਹੇ ਹੋ, ਤੁਹਾਨੂੰ ਪਤਾ ਤੁਹਾਡਾ ਜ਼ੋਰ ਲੱਗਿਆ ਪਿਆ, ਤੁਸੀਂ ਆਪਣੇ ਬੰਦਿਆਂ ਨੂੰ ਟਰੈਕ ਕਰ ਰਹੇ ਹੋਗੇ ਕਿ ਆਪਣਾ ਕਿਹੜਾ ਬੰਦਾ ਕਿੱਥੇ ਫਿਰਦਾ, ਕਿਹੜਾ ਬੰਦਾ ਕਿਹਦੇ ਨਾਲ ਕਦੋਂ ਕਿੱਥੇ ਆ, ਕੱਲਾ ਕੱਲਾ ਬੰਦਾ ਟਰੈਕ ਕਰ ਰਹੇ ਹੋ।
ਹਾਂ। ਹੂੰ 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 ਰਣਨੀਤੀ ਹੈ ਜੀ।
ਇਹ ਰਣਨੀਤੀ ਹੁੰਦੀ ਆ, ਤੁਸੀਂ ਵੀ ਕਰਦੇ ਹੋਵੋਗੇ ਵੀ ਉਹ ਉਧਰ ਨਹੀਂ ਜਾਣਾ ਚਾਹੀਦਾ, ਉਹ ਉਧਰ ਕਿਉਂ ਗਿਆ, ਉਹਨੇ ਉਹਨੂੰ ਕਿਉਂ ਮਿਲਿਆ, ਹਰੇਕ ਬੰਦੇ ਤੇ ਜ਼ੋਰ ਆ।
ਹੂੰ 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 ਨਹੀਂ ਹੁੰਦਾ ਦੇਖੋ ਹਰ ਇੱਕ ਦਾ।
ਤੇ ਇਹ ਜਿਹੜੀ ਜੋੜ ਤੋੜ ਦੀ ਰਾਜਨੀਤੀ ਆ ਕਿ ਆਹ ਬੰਦੇ ਨੂੰ ਨਾਲ ਲੈ ਲਓ 10 ਵੋਟਾਂ ਆਉਂਦੀਆਂ ਨੇ, ਉਹ ਬੰਦੇ ਨੂੰ ਨਾਲ ਚੱਕ ਲਓ 10 ਵੋਟਾਂ ਆਉਂਦੀਆਂ ਨੇ, ਕੱਲੇ ਇੱਕ ਪਪੂਲਰ ਫੇਸ ਤੇ ਕਿਉਂ ਨਹੀਂ ਰਾਜਨੀਤੀ ਹੁੰਦੀ ਕਿ ਜੇ ਸਰਪੰਚ ਦਾ ਕੈਂਡੀਡੇਟ ਡਾਕਟਰ ਸਤਿਗੁਰ ਵਧੀਆ ਜਾਂ ABC ਕੋਈ ਵੀ ਕੈਂਡੀਡੇਟ ਆਪਾਂ ਲਾ ਲਓ, ਉਹਦੇ ਤੇ ਡਾਇਰੈਕਟ ਯਕੀਨ ਕਿਉਂ ਨਹੀਂ, ਕਹਿ ਕੇ ਵੋਟਾਂ ਕਿਉਂ ਪਾਉਣੀਆਂ ਪੈਂਦੀਆਂ ਨੇ ਕਿ ਅਸੀਂ ਉਹਦੇ ਨਾਲ ਆ ਜਾਂ ਅਸੀਂ ਉਹਦੇ ਨਾਲ ਆ, ਤੁਸੀਂ ਉਹਨੂੰ ਵੋਟਾਂ ਪਾ ਦਿਓ।
ਹੂੰ ਹੂੰ ਕਿਉਂਕਿ ਅੱਜ ਕੱਲ੍ਹ ਹਾਲਾਤ ਇਹੋ ਜਿਹੇ ਹੋ ਗਏ।
ਹਾਲਾਤ ਇਹੋ ਜਿਹੇ ਹੋ ਗਏ, ਹਾਲਾਤ ਹੋਣ ਕਰਕੇ ਹਰ ਇੱਕ ਦੀ ਮਜਬੂਰੀ ਹੋ ਰਹੀ ਹੈ ਵੀ ਸਾਨੂੰ ਉਹਦੇ ਤੱਕ ਕੰਮ ਵੀ ਪੈ ਸਕਦਾ, ਅਸੀਂ ਉਹਦੇ ਘਰੇ ਜਾ ਕੇ ਕੋਈ ਚੀਜ਼ ਵੀ ਲੈ ਸਕਦੇ ਹਾਂ, ਠੀਕ ਹੈ। ਇਹ ਹੁਣ ਮੈਂ ਤੁਹਾਨੂੰ ਬਾਰ-ਬਾਰ ਉਹੀ ਗੱਲ ਦੁਹਰਾਈ ਜਾਵਾਂ ਵੀ ਇਹ ਪਬਲਿਕ ਨੇ ਡਿਸਾਈਡ ਕਰਨਾ ਵੀ ਸਾਡੇ ਸਮਾਜ ਦੇ ਲੋਕਾਂ ਦੀ ਗੱਲ ਕੌਣ ਕਰ ਸਕਦਾ ਹੈ, ਸਾਡੇ ਵਿੱਚ ਵਿਚਰ ਕੌਣ ਸਕਦਾ ਹੈਗਾ, ਠੀਕ ਹੈ, ਸਾਡੇ ਵਿਕਾਸ ਕੌਣ ਕਰਵਾ ਸਕਦਾ ਹੈ, ਸਾਡੇ ਪਿੰਡ ਦਾ ਨਾਂ ਰੋਸ਼ਨ ਉੱਚਾ ਕੌਣ ਕਰ ਸਕਦਾ ਹੈਗਾ।
ਸੋ ਉਥੋਂ 5-5 ਵਾਲੀ ਗੇਮ ਤੇ ਚੱਲਦੇ ਹਾਂ ਆਪਾਂ।
ਹਾਂਜੀ।
ਕੋਈ ਪੰਜ ਕੰਮ ਗਿਣਿਆਓ ਜਿਹੜੇ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਰਹਿੰਦੇ ਹੋਏ ਕੀਤੇ ਨੇ ਲੋਕਾਂ ਦੇ ਲਈ, ਤੇ ਕੋਈ ਪੰਜ ਕੰਮ ਉਹ ਜਿਹੜੇ ਤੁਸੀਂ ਸਰਪੰਚ ਬਣਨ ਤੋਂ ਬਾਅਦ ਕਰਵਾਓਗੇ।
ਪਹਿਲੇ ਦੇਖੋ, ਜਿਵੇਂ ਹੁਣ ਸਾਡੇ ਪੰਚਾਇਤੀ ਜ਼ਮੀਨ ਦਾ ਸੀਗਾ ਜੀ ਪਹਿਲੇ ਦਰ,
ਹਾਂਜੀ, ਉਹ ਕਿਵੇਂ ਕੀ ਸੀਗਾ?
ਉਹ ਪੰਚਾਇਤੀ ਜ਼ਮੀਨ ਸੀ ਜਿਹਨੂੰ 50 ਸਾਲ ਹੋ ਗਏ ਸੀਗੇ ਜੀ। ਸਾਡੇ ਸਿੱਖ ਜੱਟ ਭਾਈਚਾਰਾ, ਚਲੋ ਜਿਵੇਂ ਵੀ ਲਾ ਲਾ, ਸਾਡੇ ਗਰੀਬ ਤਬਕਾ ਸੀ, ਉਹਨਾਂ ਤੋਂ ਕਿਵੇਂ ਭਰਾ ਕੇ ਜਾਤ ਪਾਤ ਵਾਲੀ ਸੀਗਾ।
ਇਹ ਵੀ ਜਾਤ ਪਾਤ ਵਾਲੀ ਸਿਸਟਮ ਚ ਆ ਗਈ। ਹਾਂ,
ਸਾਡੇ 16.5 ਕਿੱਲੇ ਜ਼ਮੀਨ ਦੇ ਨੇ, ਜਿਹਦੇ ਵਿੱਚੋਂ 4.5 ਕਿੱਲੇ ਰਿਜ਼ਰਵ ਕੋਟੇ ਦੀ ਜ਼ਮੀਨ ਬਣਦੀ ਹੈਗੀ। ਉਹ 50 ਸਾਲ ਹੋ ਗਏ ਦੀ, 50 ਸਾਲਾਂ ਬਾਅਦ ਅਸੀਂ ਉਹ ਛੁਡਾਈ ਹੈ। ਅੱਜ ਉੱਥੇ ਗਰੀਬ ਤਬਕਾ 125 ਘਰ ਨੇ, ਜਿਨ੍ਹਾਂ ਵਾਸਤੇ ਕੱਖ ਕੰਡਾ ਅਸੀਂ ਬੀਜ ਕੇ ਦਿੰਦੇ ਹਾਂ। ਕੋਈ ਉਹਨਾਂ ਨੇ ਰੇਹ ਸਪਰੇਅ ਨਹੀਂ ਕਰਨੀ, ਕੋਈ ਪਾਣੀ ਨੀ ਲਾਉਣਾ, ਜਾ ਕੇ ਆਪਦੇ ਇਕੱਲੇ ਕੱਖ ਵੱਢ ਕੇ ਲੈ ਕੇ ਆਉਣੇ।
ਤੇ ਇਹਦੇ ਵਾਸਤੇ ਕਹਿੰਦੇ ਖਾਸਾ ਮੈਂ ਲੜਨਾ ਪਿਆ ਪਾਪਾ, ਲੜਨਾ ਵੀ ਕਹਿੰਦੇ ਵੀ ਇਹ ਵੀ ਹੋਇਆ, ਕਹਿੰਦੇ ਪਾਣੀ ਨਹੀਂ ਦੇਣਾ, ਐ ਨਹੀਂ ਕਰਨਾ, ਵਾਹ ਨਹੀਂ ਕਰਨਾ।
ਲੜਨਾ ਤੇ ਨਹੀਂ, ਕੋਈ ਇਹੋ ਜਿਹੀ ਕੋਈ ਦਿੱਕਤ ਨਹੀਂ ਹੈਗੀ। ਜੋ ਹੁਣ ਪਹਿਲਾਂ ਜਰਨਲ ਬੰਦਾ ਬੀਜ ਰਿਹਾ ਸੀਗਾ, 3,05,000 ਤੇ ਬੋਲੀ ਗਈ ਸੀ ਜਰਨਲ ਬੰਦਾ ਦੀ।
ਹੂੰ
ਸਾਡੇ ਭਾਈਚਾਰੇ ਚੋਂ ਕਿਸੇ ਨੂੰ ਬੁਲਾ ਕੇ ਉਹਨੂੰ 1000 2000 ਦੇ ਪੇ ਕੇ ਉਹ ਤੋਂ ਬੋਲੀ ਕਰਵਾ ਲੈਂਦੇ ਸੀਗੇ। ਪਰ ਅਸੀਂ ਹੈ ਕਿ ਸਰ ਵੀ ਜਦੋਂ ਸਾਡਾ ਹੱਕ ਬਣਦਾ ਹੈਗਾ, ਅਸੀਂ ਆਪਦਾ ਹੱਕ ਤਾਂ ਲਈਏ।
ਹੂੰ ਇੱਕ ਤਾਂ ਜ਼ਮੀਨ ਵਾਲਾ ਹੋ ਗਿਆ,
ਐਤਕੀ ਅਸੀਂ ਸੰਘਰਸ਼ ਲੜਿਆ, ਉਹ ਜਿਹੜੀ 3,05,000 ਦੀ ਬੋਲੀ ਤੇ ਅਸੀਂ 95,000 ਤੇ ਲਿਆਂਦੀ।
ਠੀਕ ਆ ਜੀ।
ਲੋਕਾਂ ਤੋਂ ਰਾਏ ਨਾਲ ਵੀ ਜਿੰਨਾ ਕੁ ਠੇਕਾ ਬਣਦਾ ਹੈਗਾ, ਉਹਦਾ ਕੋਈ ਖਰਚਾ ਪਾਣੀ ਹੁੰਦਾ। ਜਿਵੇਂ ਹੁਣ ਇੱਕ ਪਰਿਵਾਰ ਨੂੰ 5 5.5 ਵਿਸਵੇ ਪਰ ਪਰਿਵਾਰ ਨੂੰ ਆਉਂਦੇ ਨੇ, ਜਿਹਦੇ ਵਿੱਚ ਉਹ ਸਾਲ ਭਰ ਵਾਸਤੇ ਆਪਦੇ ਕੱਖ ਕੰਡਾ ਲੈ ਕੇ ਆਏ।
ਦੂਜਾ ਕੰਮ।
ਦੂਜਾ ਕੰਮ ਹੈ ਜੀ ਨਸ਼ੇ।
ਹਾਂਜੀ,
ਮੈਂ ਅੱਜ ਤੋਂ 1.5 ਸਾਲ ਪਹਿਲਾਂ ਵੀ ਦੇਖਿਆ ਸੀ ਕਿ ਸਾਡੇ ਮੁਹੱਲੇ ਦੇ ਵਿੱਚ ਸੀ ਕੋਈ ਗੱਲਬਾਤ ਹੋ ਗਈ ਸੀ, ਨਸ਼ਾ ਕਰਦਾ ਸੀਗਾ, ਕਿਸੇ ਚੋਰੀ ਦੇ ਵਿੱਚੋਂ ਆ ਗਿਆ ਸੀ। ਅਸੀਂ ਜਦੋਂ ਫੜ ਲਿਆ ਸੀ, ਚਲੋ ਅਸੀਂ ਆਖਿਆ ਵੀ ਚਲੋ ਹੈਗਾ, ਚਲੋ ਆਪਦੀ ਆ ਵੀ, ਅਸੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ, ਉਹਦੇ ਪਰਿਵਾਰ ਨੂੰ ਵੀ ਬੁਲਾਇਆ, ਪਰਿਵਾਰ ਨਾਲ ਰਾਏ ਕਰਕੇ ਉਹਨੂੰ ਵੀ ਪੁੱਛਿਆ ਗਿਆ ਵੀ ਜੇਕਰ ਤੂੰ ਨਸ਼ਾ ਛੱਡਣਾ ਚਾਹੁੰਦਾ ਤਾਂ ਤੇਰੀ ਕੀ ਰਾਏ? ਉਹ ਕਹਿੰਦਾ ਜੀ ਮੈਂ ਨਸ਼ਾ ਛੱਡਣਾ। ਅਸੀਂ ਪਰਿਵਾਰ ਦੀ ਸਹਿਮਤੀ ਦੇ ਨਾਲ, ਪ੍ਰਸ਼ਾਸਨ ਦੀ ਸਹਿਮਤੀ ਦੇ ਨਾਲ ਉਹਨੂੰ ਅਸੀਂ ਨਸ਼ਾ ਛਡਾਊ ਕੇਂਦਰ ਆਪਣੇ ਘਰ ਦਾ ਛੱਡ ਕੇ ਆਏ। ਅੱਜ ਉਹ ਆਪਦੇ ਪਰਿਵਾਰ 'ਚ ਹੱਸਦਾ ਖੇਡਦਾ ਵਸਦਾ।
ਨਸ਼ਾ ਛੱਡ ਗਿਆ ਨਸ਼ਾ।
ਹਾਂਜੀ ਹਾਂ।
ਤੇ ਤੀਜਾ ਕੰਮ?
ਤੀਜਾ ਕੰਮ ਸੀਗਾ ਪਾਰਕ ਵਾਲਾ ਜੀ।
ਉਹ ਤਾਂ ਵਿਚਾਲੇ ਰਹਿ ਗਿਆ, ਉਹ ਤਾਂ ਹੋਇਆ ਹੀ ਨਹੀਂ,
ਪਾਰਕ ਵਾਲਾ ਬਣੂਗਾ ਜੀ,
ਉਹ ਪੈਂਡਿੰਗ 'ਚ ਚੱਲ ਰਿਹਾ।
ਪੈਂਡਿੰਗ 'ਚ ਨਹੀਂ ਪਿਆ ਜੀ। ਉਹ ਦੇਖੋ, ਉਹਦੇ ਵਿੱਚ ਇਹ ਸੀਗਾ, ਅਸੀਂ ਪਹਿਲਾਂ ਕਮੇਟੀ ਬਣਾਈ, ਕਮੇਟੀ ਬਣਾਉਣ ਤੋਂ ਬਾਅਦ ਅਸੀਂ ਨੇ ਉੱਥੋਂ ਕਿੱਕਰਾਂ ਦੀ ਸਫਾਈ ਕਰਾਈ, ਸਫਾਈ ਕਰਾਉਣ ਤੋਂ ਬਾਅਦ ਅਸੀਂ ਨੇ ਉੱਥੇ ਭਰਤ ਪਾਈ ਹੈ, ਜਿਹਦੇ ਵਿੱਚ ਸਾਡਾ ਡੇਰੇ ਦੇ ਮਹੰਤ ਸ੍ਰੀ ਅੰਮ੍ਰਿਤਵਾਨ ਜੀ ਦਾ ਬਹੁਤ ਵੱਡਾ ਸਹਿਯੋਗ ਆ ਸਾਨੂੰ, ਜਿਨ੍ਹਾਂ ਨੇ ਸਾਨੂੰ 2.25 ਲੱਖ ਰੁਪਈਆ ਆਪਦੇ ਵੱਲੋਂ ਦਿੱਤਾ ਗਿਆ ਸੀ ਵੀ ਤੁਸੀਂ ਭਰਤ ਵਗੈਰਾ ਪਾਓ। ਬਾਕੀ ਅਸੀਂ ਭਰਤ ਵਗੈਰਾ ਪਾ ਕੇ ਪਾਰਕ, ਜਿੰਨੀ ਪਾਰਕ ਦੀ ਜਗ੍ਹਾ ਸੀ ਉਹਦੇ ਵਾਸਤੇ
ਫਿਰ ਉਹ 2 ਲੱਖ ਦੀ ਭਰਤ ਪੈ ਗਈ ਉੱਥੇ।
ਨਹੀਂ, 2 ਲੱਖ ਤੋਂ ਤਾਂ ਜ਼ਿਆਦਾ ਪੈ ਗਈ ਜੀ, 3 3.5 ਲੱਖ ਰੁਪਏ ਦੀ। ਪਿੰਡ ਦੇ ਵਿੱਚ ਜਿੰਨੇ ਜਨਰਲ ਭਾਈਚਾਰੇ ਨੇ ਉਹਨਾਂ ਤੇ ਵੀ ਅਸੀਂ ਸਹਿਯੋਗ ਲਿੱਤਾ ਕਿਸੇ ਤੋਂ ਟਰੈਕਟਰ ਦੇ।
ਮਤਲਬ ਸਾਰੇ ਪਿੰਡ ਨੇ ਇਕੱਠੇ ਹੋ ਕੇ ਕੰਮ ਕੀਤਾ ਇੱਥੇ, ਜਾਤ ਪਾਤ ਥੋੜੀ ਜਿਹੀ ਆਪਾਂ।
ਹਾਂ, ਇਕੱਠੇ ਹੋ ਕੇ ਕੰਮ ਕਰ ਨਹੀਂ ਉੱਥੇ ਕੋਈ ਪਾਰਕ ਦੇ ਵਿੱਚ, ਪਾਰਕ ਦੇ ਲਈ ਕਿਸੇ ਵੀ ਕੋਈ ਉਹ ਨਹੀਂ ਹੈਗਾ, ਸਾਰੇ ਭਾਈਚਾਰਾ ਸਹਿਮਤ ਸੀ ਵੀ ਉਰੇ ਪਾਰਕ ਬਣਨਾ, ਕਿਉਂਕਿ ਦੋ ਸ਼ਮਸ਼ਾਨ ਘਾਟ ਪੈਂਦੇ ਨੇ, ਇੱਕ ਜਨਰਲ ਦਾ ਪੈਂਦਾ, ਇੱਕ ਐਸਸੀ ਦਾ ਪੈਂਦਾ।
ਹਾਂ, ਇਹ ਤਾਂ ਮਾੜੀ ਗੱਲ ਆ ਨਾ ਫਿਰ ਵੀ ਜਮਾਂ ਲਵੇ ਲਵੇ, ਮੈਂ 10 ਕੁ ਕਰਮਾਂ ਦਾ ਫਰਕ ਆ।
ਹਾਂ ਹਾਂ, ਇਹ ਚੀਜ਼ ਮੈਂ ਤੁਹਾਡੀ ਗੱਲ ਕੱਟ ਰਿਹਾ, ਇਹ ਚੀਜ਼ ਦਾ ਮੁੱਦਾ ਵੀ ਮੈਂ ਉਠਾਇਆ ਸੀਗਾ ਵੀ ਯਾਰ ਦੋ ਜਨਰਲ, ਦੋ ਸ਼ਮਸ਼ਾਨ ਘਾਟ ਪੈਂਦੇ ਨੇ, ਕਿਉਂ ਨਾ ਆਪਾਂ ਇੱਕ ਨੂੰ ਦੋ ਨੂੰ ਦੋ ਦੀ ਬਜਾਏ ਇੱਕ ਕਰ ਲਈਏ।
ਤੇ ਦੋਸਤੋ, ਮੈਂ ਵੀ ਗੱਲ ਕੱਟ ਰਿਹਾ, ਉੱਪਰ ਆਈ ਬਟਨ ਆ ਰਿਹਾ, ਵੀਡੀਓ ਦਾ ਲਿੰਕ ਆ, ਤੁਸੀਂ ਜਾ ਕੇ ਬਾਅਦ ਚ ਦੇਖ ਵੀ ਸਕਦੇ ਹੋ। ਆਪਾਂ ਵੀਡੀਓ ਵੀ ਬਣਾਈ ਹੋਈ ਆ ਉਹਦੇ ਤੇ ਕਿ ਸਾਡੇ ਪਿੰਡ ਨੂੰ ਕਿੰਨੇ ਸ਼ਮਸ਼ਾਨ ਘਾਟ ਲੱਗਦੇ ਨੇ ਤੇ ਕਿੰਨੇ ਕਿੰਨੇ ਫਰਕ ਨਾਲ ਲੱਗਦੇ ਨੇ। ਤੇ ਪਾਰਕ ਵਾਲਾ ਹੋ ਗਿਆ ਚੌਥਾ,
ਪਾਰਕ ਵਾਲਾ ਵੀ ਦੇਖੋ ਹੁਣ ਜਿੰਨਾ ਕੁ ਹੋ ਸਕਿਆ, ਹੁਣ ਮੇਰੀ ਕਿਸ਼ਤ ਆਈ ਹੋਈ ਹੈ 5 ਲੱਖ ਰੁਪਇਆ, ਉਹ ਆਪਾਂ ਪਾਰਕ ਵਾਸਤੇ ਪਾ ਚੁੱਕੇ ਹਾਂ ਜੀ।
ਮਤਲਬ ਉਹਨੂੰ ਰੈਡੀ ਇੱਕ ਤਰੀਕੇ ਨਾਲ ਤੁਹਾਡਾ ਕੰਮ ਕੰਪਲੀਟ ਆ
ਹਾਂ, ਕਰਨੀ ਕਰਨਾ ਉਹ ਲੋਕਾਂ ਦੀ ਜਿਹੜੀ ਹੈਗੀ ਸੀ ਮੰਗ ਵੀ ਯਾਰ ਤੂੰ ਪਾਰਕ, ਜਿਵੇਂ ਜੱਟ ਸਿੱਖ ਭਾਈਚਾਰਾ ਦੀ, ਉਹ ਕਹਿੰਦੇ ਯਾਰ ਅਸੀਂ ਪਿਛਲੀ ਵਾਰ ਵੀ ਦੇਖਿਆ, ਅਸੀਂ ਢਾਬ ਤੇ ਭਰਤ ਵਗੈਰਾ ਪਾਤੀ ਸੀ, ਵੀ ਕਿਤੇ ਉਹ ਹਾਲਾਤ ਨਾ ਹੋ ਜਾਣ ਵੀ ਅਸੀਂ ਤੁਹਾਡਾ ਸਹਿਯੋਗ ਵੀ ਦੇ ਦਈਏ, ਤੁਸੀਂ ਪਾਰਕ ਨਾ ਬਣਾਓ, ਕੰਮ ਵੀ ਵਿਚਾਲੇ ਰਹੇ ਜੀ।
ਤੇ ਕੰਮ ਵੀ ਵਿਚਾਲੇ ਰਹੇ ਜੇ।
ਪਰ ਉਹਨਾਂ ਦੀ ਮੁੱਖ ਮੰਗ ਦੇਖਦੇ ਹੋਇਆ ਮੈਂ 5 ਲੱਖ ਰੁਪਈਆ ਪਾਰਕ ਵਾਸਤੇ ਪਾ ਚੁੱਕਿਆ। ਜਦੋਂ ਆਪਣੇ ਚੋਣ ਜਾਬਤਾ ਖਤਮ ਹੋ ਗਿਆ, ਨਾਲ ਦੀ ਨਾਲ ਮੈਂ ਉਹ ਪਾਰਕ ਦਾ ਕੰਮ ਸਟਾਰਟ ਕਰਾ ਦਿੰਦਾ।
ਠੀਕ ਹੈ, ਇਹ ਚਾਰ ਹੋ ਗਏ, ਚਾਰ ਕੰਮ ਤੁਸੀਂ ਮੈਨੂੰ ਗਿਣਿਆ ਤੇ ਜਿਹੜੇ ਤੁਸੀਂ ਕੀਤੇ ਆ।
ਪੰਜ ਦੇਖੋ, ਹਾਂ ਚਾਰ, ਬਾਕੀ ਜ਼ਿਲ੍ਹਾ ਵਿੱਚ ਜਿੰਨੀ ਮੇਰੀ ਗ੍ਰਾਂਟ ਆਈ ਹੈ ਉਹਦੇ ਵਿੱਚ ਮੈਂ ਪਿੰਡ ਦੇ ਵਿਕਾਸ ਲਈ ਲਾ ਚੁੱਕਿਆ, ਜਿੰਨੇ ਕੁ ਧਰਮਸ਼ਾਲਾ ਦੇ ਵਿੱਚ ਉਹ 40 ਤੋਂ 45 ਲੱਖ ਰੁਪਏ ਲੱਗੇ।
ਕਿੰਨੇ ਪੈਸੇ ਲੱਗੇ ਹੁਣ ਤੱਕ ਪਿੰਡ 'ਚ? 40-45 ਲੱਖ ਬਹੁਤ ਵੱਡਾ ਅਮਾਉਂਟ ਆ, ਆਪਣਾ ਪਿੰਡ ਵੀ ਹਰ ਵੱਡਾ।
ਹਾਂ ਹਾਂ, 40 ਕੁ ਲੱਖ ਲਾ ਚੁੱਕਿਆ, 5 ਲੱਖ ਰੁਪਏ ਆਪਾਂ ਨੇ ਪਾਰਕ ਵਾਸਤੇ ਪਾ ਚੁੱਕੇ।
ਉਹ ਜਿਹੜਾ ਹੁਣ 40 ਲੱਖ ਲੱਗ ਚੁੱਕਿਆ, 5 ਪਾਰਕ ਵਾਲਾ ਹਜੇ ਪੈਂਡਿੰਗ ਪਿਆ।
ਹਾਂ ਹਾਂ, 5 ਲੱਖ ਰੁਪਏ ਪੈਂਡਿੰਗ ਪਿਆ, ਉਹ ਚੋਣ ਜਾਬਤੇ ਤੋਂ ਬਾਅਦ ਬਣਾ ਲਿਆ ਕੰਮ ਸਟਾਰਟ ਕਰਾ।
ਤੇ ਠੀਕ ਆ, ਤੇ ਪੂਰੇ 5 ਜਿੰਨਾ ਮੁੱਦਿਆਂ ਤੇ ਹੁਣ ਲੜਨੀ ਆ ਚੋਣ।
ਜਿੰਨਾ ਤੇ ਲੜਦੇ ਆ ਜੀ ਆਪਾਂ, ਸਭ ਤੋਂ ਮੇਨ ਤਾਂ ਲੈ ਕੇ ਚੱਲਾਂਗੇ ਐਜੂਕੇਸ਼ਨ ਜੀ।
ਐਜੂਕੇਸ਼ਨ, ਐਜੂਕੇਸ਼ਨ ਦੇ ਵਿੱਚ ਕੀ ਕੀ,
ਹਾਂ, ਐਜੂਕੇਸ਼ਨ ਦੇ ਵਿੱਚ ਜਿਵੇਂ ਬੱਚੇ ਗਰੀਬ ਬੱਚੇ ਪੜ੍ਹਦੇ ਨੇ ਜਾਂ ਕਿਸੇ ਵੀ ਜਾਤ ਭਾਈਚਾਰੇ ਦੇ ਕੋਈ ਵੀ ਲੋੜਵੰਦ ਹੈ, ਆਪਾਂ ਪਹਿਲ ਦੇ ਆਧਾਰ ਤੇ ਤਨੋਂ ਮਨੋਂ ਦੀ ਨਾਲ ਸਹਿਯੋਗ ਵੀ ਦੇਵਾਂਗੇ। ਕੋਈ ਵੀ ਸਮੱਸਿਆ ਆਉਂਦੀ ਹੈ ਪ੍ਰਿੰਸੀਪਲ ਨੂੰ ਨਾਲ ਲੈ ਕੇ ਸਹਿਯੋਗ ਜਿੰਨਾ ਵੀ ਹੋ ਸਕਿਆ ਸਹਿਯੋਗ ਵੀ ਦੇਵਾਂਗੇ। ਕੋਈ ਬੈਂਡ ਦੀ ਪ੍ਰੋਬਲਮ ਆਉਂਦੀ ਹੈ ਜਾਂ ਕੋਈ ਬੱਚਾ ਪੜ੍ਹਾਈ ਤਾਂ ਕਰ ਸਕਦਾ ਪਰ ਉਹਦੇ ਘਰ ਦੀ ਸਥਿਤੀ ਇਹੀ ਜਿਹੀ ਹੁੰਦੀ ਹੈ ਵੀ ਉਹ ਕੋਈ ਖਰਚਾ ਵਗੈਰਾ ਨਹੀਂ ਕਰਦਾ, ਹਾਂ
ਮਤਲਬ ਕਿਸੇ ਵੀ ਕੰਡੀਸ਼ਨ 'ਚ ਕਿਸੇ ਬੱਚੇ ਦੀ ਪੜ੍ਹਾਈ ਨਹੀਂ ਰੁਕੂਗੀ।
ਨੂੰ ਨਹੀਂ ਰੁਕਣ ਦੇਣਾ।
ਜੇ ਸਰਪੰਚ ਬਣਨ ਤੋਂ ਬਾਅਦ ਕੋਈ ਬੱਚਾ ਬਾਹਰ ਦੇ ਵਿੱਚ ਆਇਆ ਵੀ ਡਾਕਟਰ ਸਾਹਿਬ ਮੇਰੀ ਹੈਲਪ ਕਰ ਦਿਓ, ਉਹਦੇ ਨਾਲ ਕਿਤੇ ਐਂ ਤਾਂ ਨਹੀਂ ਹੋਊਗਾ ਵੀ ਅਸੀਂ ਜਿੱਤ ਗਏ, ਵੀ ਹੁਣ ਜਿੱਤ ਗਏ ਹੁਣ।
ਨਾ ਨਾ, ਕੋਈ ਬਿਰਕਤਾ ਨਹੀਂ ਰੱਖਿਆ ਜਾਊ, ਕਿਸੇ ਵੀ ਜਾਤ ਭਾਈ ਦਾ ਹੋਵੇ, ਚਾਹੇ ਜੱਟ ਸਿੱਖ ਦਾ ਹੋਵੇ, ਜਿਹੜੇ ਵੀ ਭਾਈ ਜਿਹੜੇ ਸਾਡੇ ਛਾਜਲੀ ਦੇ ਵਿੱਚ ਸਮਾਜ ਦੇ ਵਿੱਚ ਲੋਕ ਰਹਿੰਦੇ, ਸਾਰਿਆਂ ਦਾ ਆਪਾਂ ਵਾਢੋਲਾ ਕਰਾਂਗੇ।
ਓਕੇ। ਤੇ ਦੂਜਾ
ਤੇ ਦੂਜਾ ਨੰਬਰ ਹੈਗਾ ਜਿਵੇਂ ਹੁਣ ਸਕੂਲ ਦੇ ਵਿੱਚ ਗਰਾਊਂਡ ਹੈ, ਸਟੇਡੀਅਮ ਦੀ ਬਹੁਤ ਵੱਡੀ ਸਮੱਸਿਆ, ਕਿਉਂਕਿ ਬੱਚੇ, ਮੇਰੀ ਸੋਚ ਇਹ ਹੈ ਵੀ ਜਿੰਨਾ ਸਟੇਡੀਅਮ ਬਣਿਆ ਹੋਇਆ, ਗਰਾਊਂਡ ਵੀ ਬਣਿਆ ਹੋਇਆ, ਜਿਹੜਾ ਟਰੈਕ ਹੈ, ਟਰੈਕ ਦੇ ਹਾਲਾਤ ਇੰਨੇ ਮਾੜੇ ਨੇ ਵੀ ਜਦੋਂ ਬਾਰਿਸ਼ ਪੈ ਜਾਂਦੀ ਹੈ, ਬਾਰਿਸ਼ ਨਾਲ ਉਹ ਬੁਰਾ ਹਾਲ ਹੋ ਜਾਂਦਾ।
ਸਟੇਡੀਅਮ ਬਣਿਆ ਹੋਇਆ ਵੈਸੇ ਪ੍ਰੋਪਰ ਬਹੁਤ ਵਧੀਆ।
ਜਿਹੜਾ ਉਹਦੇ ਸਾਈਡਾਂ ਤੇ ਘਾਹ ਵਗੈਰਾ, ਉਹਦੀ ਸਫਾਈ ਵਧੀਆ ਕਰਵਾਵਾਂਗੇ, ਲਾਈਟਾਂ ਦਾ ਪ੍ਰਬੰਧ ਵੀ ਕਰਾਵਾਂਗੇ।
ਹੁਣ
ਤੇ
ਤੁਹਾਡਾ ਵਿਜ਼ਨ ਕੀ ਆ ਉਹਦੇ ਲਈ, ਵੀ ਟਰੈਕ ਨੂੰ ਉੱਚਾ ਹੀ ਚੱਕਣਾ ਜਾਂ ਉਹਨੂੰ ਸਿੰਥੈਟਿਕ ਬਣਾਉਣਾ, ਜਾਂ ਇੱਕ ਰਾਖ ਜੀ ਪੈਂਦੀ ਆ ਹਨਾ, ਵੀ ਉਹਨੂੰ ਕਿਸ ਲੈਵਲ ਤੱਕ ਲਿਜਾਣ ਦੀ ਝਾਕ ਆ?
ਦੇਖੋ ਦੇਖੋ ਹਾਂ, ਦੇਖੋ ਜਿਹੜਾ ਸਿੰਥੈਟਿਕ ਵਾਲਾ ਕੰਮ ਆ, ਦੇਖੋ ਪ੍ਰੋਸੈਸ ਹੈਗਾ ਵੱਡਾ, ਫੇਰ ਵੀ ਆਪਾਂ ਮੌਕੇ ਦੀ ਸਰਕਾਰ ਹੈ, ਮੰਤਰੀ ਦੇ ਧਿਆਨ ਵਿੱਚ ਲਿਆਵਾਂਗੇ ਵੀ ਜਿੰਨਾ ਹੋ ਸਕੇ, ਕਿਉਂਕਿ ਸਾਡਾ ਜਿਹੜਾ ਪਿੰਡ ਛਾਜਲੀ ਹੈ ਇਹ ਘੱਟੋ ਘੱਟ 10 ਪਿੰਡਾਂ ਨੂੰ ਕਵਰ ਕਰਦਾ ਲਵੇ ਲਵੇ ਦਾ। ਉੱਥੋਂ ਦੇ ਬੱਚੇ ਉਰੇ ਟ੍ਰੇਨਿੰਗ ਵਗੈਰਾ ਵੀ ਲੈਣ ਆਉਂਦੇ ਨੇ ਤੇ ਰਨਿੰਗ ਵਗੈਰਾ ਵੀ ਕਰਨ ਆਉਂਦੇ ਨੇ। ਉਰੋਂ ਕਾਫੀ ਬੱਚੇ ਨੇ ਜਿਹੜੇ ਆਪਦਾ ਪ੍ਰੈਕਟਿਸ ਕਰਕੇ ਕੋਈ ਅੱਜ ਫੌਜ ਦੇ ਵਿੱਚ ਭਰਤੀ ਹੋਇਆ ਹੋਇਆ, ਕੋਈ ਪਟਵਾਰੀ ਲੱਗਿਆ ਹੋਇਆ, ਹਰ ਹਰ ਇੱਕ ਮਹਿਕਮੇ ਦੇ ਵਿੱਚ ਕੋਈ ਟੀਚਰ ਲੱਗ ਗਿਆ, ਕਿਉਂਕਿ ਛਾਜਲੀ ਦੇ ਵਿੱਚ ਜਿਹੜਾ ਬੱਚਾ ਟ੍ਰੇਨਿੰਗ ਕਰਕੇ ਗਿਆ ਉਹ ਕੋਈ ਨਾ ਕਿਸੇ ਮਹਿਕਮੇ ਦੇ ਵਿੱਚ ਆਪਦਾ ਫਿੱਟ ਹੋਇਆ ਜੀ।
ਤੇ ਤੀਜਾ ਤੁਸੀਂ ਐ ਨਾ ਸਵਾਲ ਨਾ ਖਾਓ, ਦੇਖੋ ਹੈਲਥ।
ਤੀਜਾ ਆ ਗਿਆ ਆਪਣਾ ਹੈਲਥ ਪੱਖੋਂ, ਕਿਉਂਕਿ ਹੈਲਥ ਪੱਖੋਂ ਜਿਹੜਾ ਪਿੰਡ ਹੈ ਉਹ ਥੋੜ੍ਹਾ ਜਿਹਾ ਪਛੜਿਆ ਹੋਇਆ। ਆਪਾਂ ਜਿੰਨਾ ਵੀ ਹੋ ਸਕਿਆ ਹੈਲਥ, ਕਿਉਂਕਿ ਮੈਂ ਵੀ ਆਪ ਪ੍ਰੈਕਟਿਸ ਕਰਦਾ ਹੀ ਹਾਂ, ਪ੍ਰੈਕਟਿਸ ਕਰਦੇ ਨਾਂ ਦੇ ਨਾਤੇ।
ਫਿਰ ਇਹ ਆਪ ਇਹ ਹੈਲਥ ਵਾਲਾ ਇਹ ਤਾਂ ਨਹੀਂ ਕਰਨਾ ਵੀ ਜੇ ਕਿਸੇ ਨੂੰ ਬਿਮਾਰੀ ਹੁੰਦਾ ਸਿਰਫ ਮੇਰੇ ਕੋਲੇ ਆਓ, ਵੀ ਹਸਪਤਾਲ ਕਣੀ ਜਾਣ ਦੀ ਲੋੜ ਨਹੀਂ।
ਨਹੀਂ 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 ਨਹੀਂ, ਦੇਖੋ ਜੀ, ਮੇਰੀ ਸੁਣੋ,
ਫਿਰ ਇਹ ਤਾਂ ਡਾਕਟਰ ਸਾਹਿਬ ਦੋਨੇ ਚੀਜ਼ਾਂ ਕ੍ਰਾਸ ਹੋ ਗਈਆਂ ਨਾ, ਵੀ ਜੇ ਤੁਸੀਂ ਹਸਪੀਟਲ ਵਧੀਆ ਬਣਾਤਾ ਫਿਰ ਉਰੇ ਕੌਣ ਆਊਗਾ?
ਨਹੀਂ ਆਪਾਂ ਸੇਵਾ ਵੀ ਕਰਨੀ ਹੈ ਪਿੰਡ ਦੇ ਸਮਾਜ ਦੀ ਸੇਵਾ ਵੀ ਕਰਨੀ ਹੈ, ਨਿਰਾ ਪੁਰਾ ਇਹ ਥੋੜਾ ਵੀ ਡਾਕਟਰ ਦੀ
ਨਹੀਂ ਫਿਰ ਅੰਦਰੋਂ ਆਪਦਾ ਨਹੀਂ ਹੋਊਗਾ ਵੀ ਮੇਰੀ ਦੁਕਾਨ ਦੀ ਨਾ ਜਾਂ ਕਿਤੇ ਮੇਰੀ ਦੁਕਾਨਦਾਰੀ ਦਾ ਕੀ।
ਨਹੀਂ, ਜਿੰਨਾ ਤਿਲਕਾ ਫੁਲਕਾ ਤਾਂ ਚੱਲਣੀ ਹੈ ਜੀ, ਉਹ ਤਾਂ ਚੱਲਣੀ ਹੈ ਜੀ, ਉਹ ਪਰਮਾਤਮਾ ਨੇ ਜਿੰਨਾ ਰੱਖਿਆ ਉਹ ਤਾਂ ਮਿਲਣੀ ਹੈ।
ਚਲੋ ਮਤਲਬ ਠੀਕ ਆ, ਇਹ ਇਮਾਨਦਾਰੀ ਨਾਲ ਦੋਨੇ ਕੰਮ ਕੀਤੇ ਜਾਣੇ।
ਹਾਂ, ਦੋਨੇ ਕਰਾਂਗੇ। ਹਾਂਜੀ।
ਠੀਕ ਆ। ਤੇ ਚੌਥਾ ਰਹਿ ਗਿਆ ਹੁਣ ਆਪਣਾ, ਨਹੀਂ ਕਰ ਸਕਣਾ ਗਿਣਾ।
ਤਾਂ ਮੇਨ ਕੀ ਜਿਹੜੀ ਸਮੱਸਿਆ ਜੀ, ਡਰੇਨ ਆਲੇ ਦੁਆਲੇ ਪਿੰਡ ਦੀ ਲੰਘਦੀ ਆ, ਜੋ ਪਾਣੀ ਦੀ ਨਿਕਾਸੀ ਆ ਉਹ ਸਹੀ ਪ੍ਰਬੰਧ ਨਹੀਂ ਹੈਗਾ, ਉਹ ਨਿਕਾਸੀ ਸਹੀ ਨਹੀਂ ਹੋ ਰਹੀ।
ਹਾਂਜੀ,
ਟੋਬਿਆਂ ਦਾ ਲੈਵਲ ਨੀਵਾਂ ਤਾਂ ਹੋ ਗਿਆ, ਪਰ ਜਿਹੜਾ ਪਾਣੀ ਆ ਕਾਫੀ ਜ਼ਿਆਦਾ ਹੋ ਗਿਆ, ਮੱਛਰ ਵਗੈਰਾ ਬਿਮਾਰੀਆਂ ਫੈਲ ਰਹੀਆਂ ਨੇ। ਆਪਾਂ
ਮਤਲਬ ਕਿ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਹੈ ਨਹੀਂਗਾ।
ਹੈ ਨਹੀਂਗਾ, ਆਪ ਪੀਣ ਵਾਲੇ ਪਾਣੀ ਦਾ ਪ੍ਰਬੰਧ ਵੀ ਨਹੀਂ ਹੈਗਾ, ਉਹਦਾ ਵੀ ਕਰਨਾ ਹੀ ਕਰਨਾ।
ਤੇ ਪੀਣ ਵਾਲੇ ਪਾਣੀ ਦਾ ਹੈਗਾ? ਅੱਛਾ, ਪੀਣ ਵਾਲੇ ਪਾਣੀ ਦਾ ਵੀ ਕਰਨਾ ਪਊਗਾ ਤੇ ਨਿਕਾਸੀ ਵਾਲਾ ਦਾ ਵੀ।
ਹਾਂ, ਨਿਕਾਸੀ ਵਾਲਾ ਵੀ ਕਰਨਾ, ਕਿਉਂਕਿ ਡਰੇਨ ਤਾਂ ਜ਼ਰੂਰ ਲਾਉਂਦੇ ਪਿੰਡ ਦੇ ਆਲੇ ਦੁਆਲੇ ਦੀ, ਪਰ ਜਿਹੜਾ ਪਾਣੀ ਦੀ ਨਿਕਾਸੀ ਉਹ ਸਹੀ ਨਹੀਂ ਹੋ ਰਹੀ। ਆਪਾਂ ਜਿੱਥੇ ਵੀ ਕੋਈ ਟੋਬਾ ਵਗੈਰਾ ਹੈਗਾ ਉੱਥੋਂ ਵਧੀਆ ਆਪਾਂ ਪੱਕਾ ਖਾਲ ਕਰਕੇ ਉਹ ਡਰੇਨ ਵਿੱਚ ਪਾਣੀ ਦੀ ਸਫਾਈ ਕਰਕੇ ਡਰੇਨ ਵਿੱਚ ਡਿੱਗਦਾ ਕਰਾਂਗੇ, ਤਾਂ ਕਿ ਪਿੰਡ ਦੇ ਵਿੱਚ ਕੋਈ ਗੰਦਗੀ ਵਗੈਰਾ ਬਿਮਾਰੀ ਪੈਦਾ ਨਾ।
ਤੇ ਹੁਣ ਇਹਨੂੰ ਆਪਾਂ ਤੁਸੀਂ ਦੱਸੋ ਵੀ ਇਹਨੂੰ ਚੌਥੇ ਚ ਆਪਾਂ ਨੇ ਇਕੱਲਾ ਡਰੇਨ ਵਾਲੇ ਚ ਕਵਰ ਕਰਤਾ ਜਾਂ ਪੀਣ ਵਾਲੇ ਨੂੰ, ਦੋਨੇ ਕਵਰ ਹੋਏ ਜਾਂ?
ਨਹੀਂ, ਪੀਣ ਵਾਲਾ ਦੇਖੋ ਅਲੱਗ ਆ, ਪੀਣ ਵਾਲਾ ਅਲੱਗ ਸਿਸਟਮ ਆ, ਪੰਜਵਾਂ ਵਾਲਾ ਆ ਗਿਆ ਪਾਣੀ ਦੀ, ਆਪਣੇ ਪਾਣੀ ਦਾ ਪ੍ਰਬੰਧ ਕਰਨਾ।
ਅੱਛਾ, ਇਹ ਪੰਜਵਾਂ ਪੀਣ ਵਾਲਾ। ਅੱਛਾ ਠੀਕ ਹੈ ਜੀ, ਇਹਦਾ ਪੰਜਵਾਂ ਤਾਂ ਮੈਂ ਦੱਸਿਆ ਵੈਸੇ, ਪਹਿਲਾਂ ਹੈਗਾ ਸੀਗਾ, ਪੱਕਾ ਹੀ ਸੀਗਾ।
ਹਾਂ, ਪਾਣੀ ਦਾ ਪ੍ਰਬੰਧ, ਹਾਂ ਪਾਣੀ ਦਾ ਪ੍ਰਬੰਧ ਨਹੀਂ, ਪਾਣੀ ਦਾ ਪ੍ਰਬੰਧ ਤਾਂ ਕਰਨੀ ਕਰਨਾ ਤਾਂ ਪਹਿਲਾਂ ਵੀ ਮੈਂ ਬੋਲ ਚੁੱਕਿਆ।
ਠੀਕ ਆ।
ਵਾਟਰ ਬਾਕਸ ਵਾਲੀ ਸਮੱਸਿਆ, ਕਿਉਂਕਿ ਪਾਈਪ ਲਾਈਨ ਆ ਜੋ ਘੱਟੋ ਘੱਟ ਲਗਭਗ 700-800 7 ਫੁੱਟ ਥੱਲੇ ਵਗ।
ਤੇ ਚੋਣ ਦੀ ਜਿਹੜੀ ਮੇਨ ਰਣਨੀਤੀ ਬਣਾਈ ਗਈ ਆ ਵੀ ਇੱਕ ਵਿਹਾਫ ਹੁੰਦਾ, ਇੱਕ ਹੁੰਦਾ ਆਪਾਂ ਆਪਣੇ ਜਿਹੜੇ ਨਾਲ ਸਟੈਂਡ ਕਰ ਰਹੇ ਨੇ ਲੋਕ ਉਹਨਾਂ ਦੇ ਸਿਰ ਤੇ ਚੋਣ ਲੜਨੀ ਆ, ਜਾਂ ਮੁੱਦਿਆਂ ਦੀ ਰਾਜਨੀਤੀ ਤੇ ਲੜਨੀ ਆ, ਪੈਸੇ ਦੇ ਦਮ ਤੇ ਚੋਣ ਲੜਨੀ ਆ, ਕਿਸ ਤਰੀਕੇ ਦੀ ਰਣਨੀਤੀ ਬਣਾ ਕੇ ਚੋਣ ਲੜੀ ਜਾਊਗੀ?
ਦੇਖੋ ਜੀ, ਮੈਂ ਜ਼ਿਲ੍ਹਾ ਪ੍ਰੀਸ਼ਦ ਹੋਣ ਦੇ ਨਾਤੇ ਲੋਕਾਂ ਦੇ ਵਿੱਚ ਅੱਜ 2.5 ਸਾਲ ਹੋ ਗਏ ਲੋਕਾਂ ਦੇ ਵਿੱਚ ਵਿਚਰ ਰਿਹਾ, ਲੋਕਾਂ ਦੇ ਦੁੱਖ ਤਕਲੀਫਾਂ ਵੀ ਸੁਣ ਰਿਹਾ।
ਹਾਂਜੀ,
ਪਹਿਲਾਂ ਦੇਖੋ ਆਪਦੇ ਵੀ ਕੋਈ ਘਰੇਲੂ ਕੰਮ ਹੁੰਦੇ ਨੇ, ਉਹ ਵੀ ਕਰਨੇ ਚਾਹੀਦੇ।
ਤਾਂ ਪਹਿਲਾਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣ ਕੇ ਆਪਦੇ ਘਰੇਲੂ ਕੰਮ ਕੀਤੇ।
ਹਾਂ ਨਹੀਂ, ਹਾਂ ਉਹ ਵੀ ਕਿਉਂਕਿ ਪਰਿਵਾਰ ਵੀ ਚਲਾਉਣਾ।
ਵੈਸੇ ਰਿਵਾਜ ਚੱਲ ਰਿਹਾ, ਦੇਖੋ ਪਰਿਵਾਰ ਦੀ ਗੱਲ ਆਈ ਆ, ਵਿਆਹ ਪਹਿਲਾਂ ਹੋ ਗਿਆ ਸੀ ਜਾਂ ਫਿਰ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣ ਕੇ ਕਰਾਇਆ?
ਨਹੀਂ, ਪਹਿਲਾਂ ਹੋ ਗਿਆ ਸੀ।
ਬਸ ਫੇਰ ਠੀਕ ਆ, ਮੈਂ ਕਿਤੇ ਪਹਿਲਾਂ ਆਪਦਾ ਵਿਆਹ ਕਰਾਇਆ ਹਨਾ ਵੀ ਬਾਅਦ ਚੋਂ ਕਰਦੇ ਆ,
ਹਾਂ, ਨਾ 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 ਨਾ, ਵਿਆਹ ਨੂੰ ਤਾਂ ਲਗਭਗ 12-13 ਸਾਲ ਹੋ ਗਏ ਵਿਆਹ ਨੂੰ ਤਾਂ।
ਫੇਰ ਠੀਕ ਆ। ਮੈਂ ਕਿਤੇ ਉਹ ਜਿਹੜਾ ਰਿਵਾਜ ਦਾ ਚੱਲਿਆ ਹੁਣ ਵੀ ਪਹਿਲਾਂ।
ਹਾਂ ਹਾਂ, ਕਿਉਂਕਿ ਪਤਾ ਗੱਲ ਕੀ ਹੈ, ਉਹ ਕਾਰਨ ਕੀ ਹੈ, ਲੋਕਾਂ ਨੂੰ ਇਹ ਨਹੀਂ ਪਤਾ ਵੀ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਕੀ ਹੈ, ਬਲਾਕ ਸੰਮਤੀ ਮੈਂਬਰ ਕੀ ਹੈ।
ਫਿਰ ਉਹਨੂੰ ਦੱਸਿਆ ਵੀ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਦੀ ਪਾਵਰ ਵੀ ਆ ਹੈਗੀ, ਬਲਾਕ ਸੰਮਤੀ ਮੈਂਬਰ ਦੀ ਪਾਵਰ
ਤੇ ਡਾਕਟਰ ਸਾਹਿਬ, ਵੋਟਰਾਂ ਨੂੰ ਸੁਨੇਹਾ।
ਵੋਟਰਾਂ ਨੂੰ ਸੁਨੇਹਾ ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਭਰਾਵੋ, ਮੈਂ ਸਰਪੰਚੀ ਦੀ ਚੋਣ ਲੜਨ ਜਾ ਰਿਹਾ ਹਾਂ, ਮੇਰਾ ਵੱਧ ਚੜ੍ਹ ਕੇ ਸਾਥ ਦਿਓ। ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ, ਮੈਂ ਪਹਿਲ ਦੇ ਆਧਾਰ ਤੇ ਜੋ ਵੀ ਪਿੰਡ ਦੇ ਕੰਮ ਅਧੂਰੇ ਪਏ ਨੇ ਉਹ ਪਹਿਲ ਦੇ ਆਧਾਰ ਤੇ ਕਰਾਉਂਗਾ। ਤੁਸੀਂ ਇੱਕ ਤਰ੍ਹਾਂ ਮੇਰੇ ਤੇ ਵਿਸ਼ਵਾਸ ਲੈ ਕੇ ਚੱਲੋ, ਮੈਂ ਤੁਹਾਡੇ ਵਿਸ਼ਵਾਸ ਤੇ ਖਰਾ ਉਤਰੂੰਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਕਿਸੇ ਵੀ ਕਿਸਮ ਦਾ ਕੋਈ ਸੁਝਾਅ ਹੋਵੇ, ਤੁਸੀਂ ਕਮੈਂਟ ਬਾਕਸ ਤੁਹਾਡੇ ਲਈ ਆ, ਤੁਸੀਂ ਸਾਨੂੰ ਦੱਸ ਸਕਦੇ ਹੋ। ਵੀਡੀਓ ਦੇ ਵਿੱਚ ਕੋਈ ਕਮੀ ਲੱਗੀ ਹੋਵੇ, ਕੋਈ ਕਮੀ ਪੇਸ਼ੀ ਰਹੀ ਹੋਵੇ, ਉਹ ਵੀ ਤੁਸੀਂ ਦੱਸ ਸਕਦੇ ਹੋ। ਠੀਕ ਹੈ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।